ਦਿੰਨੀ ਆ, ਮੇਰੀ ਗੱਲ ਸੁਣੋ, ਅਸੀਂ ਆਪਣੀ ਮਾਤਾ ਤਾਂ ਮਿਲਾ
ਸਾਨੂੰ ਮਾਤਾ ਮਿਲਾ ਦਿਓ ਫਿਰ। ਬੁਲਾਓ, ਬੁਲਾਓ, ਪੰਚਕੂਲੇ ਤੋਂ ਬੁਲਾ ਲਓ।
ਆ ਰਹੇ हैं ਸਰ, ਉਰੇ ਆ ਰਹੇ।
ਵੀਰ ਬਣ ਕੇ ਥੋੜਾ ਪਿੱਛੇ ਰਹੋ ਜੀ ਸਾਰੇ ਜਾਣੇ, ਸਾਨੂੰ ਕਰ ਲੈਣ ਦਿਓ ਕਾਰਵਾਈ। ਥੋੜਾ ਹੁਣ ਪਿੱਛੇ ਰਹੋ ਮੇਰਾ ਭੈਣ ਭਰਾ। ਔਰ ਸਟ੍ਰੈਚਰ ਲੈਣ ਗਏ ਆ।
ਬੰਦਾ ਸੀ, ਮੈਂ ਤਾਂ ਤਾਂ ਕਹਿੰਦਾ ਸੀ ਇੰਨੀ ਦੂਰ ਲਿਆਉਣਾ ਔਖਾ ਹੈ।
ਹਾਂ, ਨਹੀਂ ਸਮਝਦੇ ਅਸੀਂ ਗੱਲ ਤੁਹਾਡੀ। ਆ ਜਾਓ, 2 ਮਿੰਟ ਸਾਈਡ ਤੇ ਹੋ ਜਾਓ, ਮਾੜਾ ਜਿਹਾ ਕੱਢ ਲਓ। ਮਾੜਾ ਪਿੱਛੇ ਹੋ ਜਾਓ ਜੀ ਹੁਣ ਸਾਰੇ, ਪਲੀਜ਼ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਵੀਰ ਜੀ, 2 ਮਿੰਟ ਪਿੱਛੇ ਹੋ ਜਾਓ। ਨਹੀਂ, ਰੁਕ ਜਾਓ, ਰੁਕ ਜਾਓ, ਹੁਣ ਪਾਸੇ ਹੋ ਜਾਓ। ਹੁਣ 2 ਮਿੰਟ ਪਾਸੇ ਹੋ ਜਾਓ, ਮਾੜਾ ਸਟ੍ਰੈਚਰ ਤੇ ਲਾਓ। ਸਤਨਾਮ, ਚੱਕ ਕੇ ਗੱਡੀ ਤੇ ਇੱਥੇ ਪਾ, ਬੇਬੇ ਨੂੰ ਸਟ੍ਰੈਚਰ ਤੇ ਪਾ।
ਇੱਕ ਮਿੰਟ ਮੇਰਾ।
ਚਾਦਰ ਜੀ ਲਿਆਓ ਉੱਤੇ ਦੇਣ ਨੂੰ ਕੋਈ, ਇੱਥੋਂ ਉੱਪਰੋਂ ਦੇਣ ਨੂੰ। ਉਹ ਚਾਦਰ ਜੀ ਚੱਕ ਲਿਓ ਉਹਦੇ ਉੱਤੇ, ਉਹਦੀ ਕੰਬਲ ਵਿਛਾਇਆ ਹੋਇਆ ਗੱਦੇ ਤੇ। ਗੱਦੇ ਦੀ ਨਹੀਂ ਲੋੜ, ਇਕੱਲੇ ਕੰਬਲ ਦੀ ਲੋੜ ਆ, ਇਕੱਲੇ ਕੰਬਲ ਦੀ ਬਸ। ਇੱਧਰਲੇ ਪਾਸੇ ਕਰ ਲੱਤਾਂ ਘੁਮਾ ਕੇ ਐਂ ਕਰ ਦੇ।
ਇਧਰੋਂ ਪਾ ਲਓ ਜੀ।
ਹਾਂਜੀ, ਲੈਣੇ ਲੈਣੇ।
ਆ ਜਾਓ ਇੱਧਰ, ਆ ਜਾਓ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ। ਆ ਕਰ ਦਿਓ।
ਆ ਦੇ ਦੇ ਉੱਪਰ ਸੱਤੂ, ਕੰਬਲ ਦੇ ਦੇ ਮਾੜਾ ਉੱਤੇ।
ਅੱਜ ਨਾਲ ਨਹੀਂ ਉਹ ਕਰ ਦਿੰਦੇ।
ਹੋਇਆ ਵੀਰੇ, ਪਿੱਛੇ ਮਾੜਾ ਜਿਹਾ ਛੱਡਿਓ, ਮਾੜਾ ਜਿਹਾ 2 ਮਿੰਟ, 2 ਮਿੰਟ ਦਿਓ, 2 ਮਿੰਟ। ਹੁਣ ਜੀਤ ਸਿੰਘ ਜੀ ਦਿਓ 2 ਮਿੰਟ, ਹੁਣ ਕਾਹਲੀ ਨਾ ਕਰੋ, ਕਾਹਲੀ ਨਾ ਕਰੋ। ਹਾਂ ਮਾਂ, ਬੇਬੇ, ਕੀ ਨਾਂ ਤੇਰਾ ਮਾਂ?
ਮੈਂ ਪਿੱਛੇ।
ਪਿੱਛੇ ਹੋ ਜਾ ਵੀਰੇ, ਗੱਲ ਕਰ ਲੈਣ 2 ਮਿੰਟ ਸਾਨੂੰ। ਮਾਂ ਸਤਿ ਸ੍ਰੀ ਅਕਾਲ। ਓ ਮਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੋ ਮਾਤਾ ਜੀ? ਠੀਕ ਹੋ ਮਾਤਾ ਜੀ? ਠੀਕ ਹੋ ਤੁਸੀਂ? ਓ ਮਾਂ ਸੀਤਾ, ਕੁੜਾ ਸੀਤਾ, ਸੀਤਾ ਮਾਤਾ, ਸੀਤਾ ਭਈਆ।
ਸੀਤਾ ਮਾਤਾ, ਡਿੰਪਲ, ਡਿੰਪਲ, ਡਿੰਪਲ।
ਇੱਕ ਮਿੰਟ ਜੀਤ ਬਾਬੇ, ਇੱਕ ਮਿੰਟ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਂ। ਠੀਕ ਹੋ ਮਾਂ? ਠੀਕ ਹੋ?
ਆਸ਼ੀਰਵਾਦ ਤਾਂ ਦੇ ਦੇ।
ਆਸ਼ੀਰਵਾਦ ਦੇ ਦਿਓ, ਆਸ਼ੀਰਵਾਦ ਦੇ ਦੇ ਮਾਤਾ, ਆਸ਼ੀਰਵਾਦ। ਮਾਤਾ ਆਸ਼ੀਰਵਾਦ ਦੇ ਦਿਓ।
ਤਾਈ, ਤਾਈ ਰਾਮ ਰਾਮ। ਤਾਈ, ਕੌਣ ਆ ਮੈਂ? ਨਿੱਕਾ।
ਪਾਣੀ ਪਿਲਾਇਓ, ਪਾਣੀ ਮੰਗਾਇਓ, ਮੂੰਹ ਸੁੱਕਿਆ ਪਿਆ।
ਨਿੱਕਾ, ਨਿੱਕਾ ਮੈਂ।